ਫਗਵਾੜਾ ਵਿਖੇ ਸਿਟੀ ਕਲੱਬ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਮੈਂਬਰਾਂ ਦੀ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। ਮੀਟਿੰਗ ਵਿੱਚ ਵਾਈਸ ਪ੍ਰਧਾਨ ਦੇ ਲਈ ਪਰਮਜੀਤ ਖੁਰਾਨਾ ਦਾ ਨਾਮ, ਸੈਕਟਰੀ ਲਈ ਧਰਮਿੰਦਰ Tony, cashier Rakesh Banga, joint secretary Agam Parashar ਸਿਟੀ ਕਲੱਬ ਦੀਆਂ ਚੋਣਾਂ ਦੇ ਲਈ ਹੋਣਗੇ ਉਮੀਦਵਾਰ। ਇਸ ਮੌਕੇ ਤੇ ਅਸ਼ੋਕ ਪਰਾਸ਼ਰ, ਅਸ਼ੋਕ ਸੇਠੀ, ਨਰੇਸ਼ ਭਾਰਦਵਾਜ, ਵੀਪੀ ਸਿੰਘ ਅਰੋੜਾ, ਰਣਜੀਤ ਸਿੰਘ ਖੁਰਾਨਾ, ਤੇਜਿੰਦਰ ਬਾਵਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਦਰਸ਼ਨ ਹਾਂਡਾ ਜੀ ਔਰ ਬਾਕੀ ਕਾਫੀ ਬੰਦੇ ਮੈਂਬਰ ਹੁੰਦੇ ਸੀ। ਉਦੋਂ ਅਸੀਂ ਆਪਣੀ ਫੈਮਿਲੀਜ਼ ਨੂੰ ਲੈ ਕੇ ਉੱਥੇ ਜਾਂਦੇ ਸੀ ਔਰ ਸਾਰੇ ਫੰਕਸ਼ਨ ਹੁੰਦੇ ਸੀਗੇ।
ਬਹੁਤ ਹੀ ਸਤਿਕਾਰਯੋਗ ਸਿਟੀ ਕਲੱਬ ਦੇ ਸੂਝਵਾਨ ਵੋਟਰ, ਮੈਂ ਪਹਿਲਾਂ ਤੁਹਾਡਾ ਜੀ ਆਇਆਂ ਕਹਿੰਦਾ ਤੁਹਾਨੂੰ, ਔਰ ਤੁਹਾਨੂੰ ਅੱਜ ਜੋ ਜ਼ਿੰਮੇਵਾਰੀ ਮੈਨੂੰ ਸੌਂਪੀ ਆ, ਇਹਦੇ ਲਈ ਵਿਸ਼ਵਾਸ ਵੀ ਦਵਾਊਂਗਾ ਕਿ ਜੋ ਵੀ ਇੱਥੇ ਵਾਅਦਾ ਕਰੂੰਗਾ, ਉਹਨੂੰ ਪੂਰਾ ਕਰਾਂਗਾ, ਕਿਉਂਕਿ ਐਜ਼ ਏ ਕਾਉਂਸਲਰ 12 ਸਾਲ ਤੋਂ ਮੈਂ ਆਪਣੇ ਵਾਰਡ ਦੀ ਸੇਵਾ ਨਿਭਾ ਰਿਹਾ ਔਰ ਮੈਨੂੰ ਇਸ ਕਲੱਬ ਲਈ ਜੁਆਇੰਟ ਸੈਕਟਰੀ ਵੀ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਂ ਕੰਮ ਕੀਤਾ। ਸੇਠੀ ਸਾਹਿਬ ਦੇ ਨਾਲ ਅਸੀਂ ਇਕੱਠੀ ਟੀਮ ਸੀਗੀ, ਪਰਮਜੀਤ ਸੇਠੀ, ਅਸ਼ੋਕ ਸੇਠੀ ਜੀ ਤੇ ਮੈਂ ਵੀ ਨਾਲ ਹੀ ਸੀ ਇਹਨਾਂ ਦੇ, ਔਰ ਬਹੁਤ ਡਿਵੈਲਪਮੈਂਟ ਹੋਈ। ਉਸ ਤੋਂ ਬਾਅਦ ਕੋਈ ਡਿਵੈਲਪਮੈਂਟ ਨਹੀਂ ਹੋਈ। ਅਸੀਂ ਕੁਦਰਤੀ ਅੱਜ ਤੋਂ 10-15 ਦਿਨ ਪਹਿਲਾਂ ਵੈਸੇ ਹੀ ਅਸੀਂ, ਮੈਂ ਤੇ ਮੇਰੇ ਦੋਸਤ, ਅਸੀਂ ਇਕੱਠੇ ਗਏ ਤਾਂ ਉੱਥੇ ਜਾ ਕੇ ਸਾਨੂੰ ਨਹੀਂ ਪਤਾ ਸੀ ਇਲੈਕਸ਼ਨ ਹੈਗੀ ਹੈ। ਮੈਂ ਤੇ ਟੋਨੀ ਜੀ ਗਏ ਆ ਤੇ ਉੱਥੇ ਕਿਹਾ ਚੱਲ ਅੱਜ ਉੱਥੇ ਬਹਿੰਦੇ ਆ, 10, 2 ਮਿੰਟ ਪੈਗ ਲਾਉਂਦੇ ਆ। ਤੇ ਉੱਥੇ ਜਾ ਕੇ ਜਦੋਂ ਮਾਹੌਲ ਦੇਖਿਆ ਉੱਥੇ ਦਾ, ਇੰਨਾ ਮਾੜਾ ਮਾਹੌਲ ਕਿ ਇੰਨਾ ਮਾੜਾ ਡਿਸਿਪਲਨ, ਜੋ ਬਿਲਡਿੰਗ ਦੀ ਹਾਲਤ ਆ, ਮੈਨੂੰ ਲੱਗਦਾ ਕਿ ਜੇ ਆਪਾਂ ਇਸ ਵਾਰ ਕੋਈ ਵਧੀਆ ਡਿਸੀਜਨ ਨਾ ਲੈ ਸਕੇ ਤਾਂ ਕਲੱਬ ਵੈਸੇ ਹੀ 2-4 ਸਾਲ ਬਾਅਦ ਢਾਣੀ ਪੈ ਜਾਣੀ ਹੈ। ਬੇਸ਼ੱਕ ਤੁਸੀਂ ਦੇਖ ਲਿਓ ਉੱਪਰ ਕਿੰਨਾ ਕਿੰਨਾ ਘਾਹ ਲੈਂਟਰ ਚੋ ਰਹੇ ਆ, ਬੁਰੇ ਹਾਲ ਆ, ਕੋਈ ਮੈਂਬਰ ਡਿਊਜ਼ ਨਹੀਂ ਦੇ ਰਿਹਾ। ਸਾਰੇ ਮੈਂਬਰ ਜਿੰਨਿਆਂ ਨੇ ਪੈਸੇ ਦਿੱਤੇ ਆ, ਸਾਰੇ ਮੈਂਬਰ ਛੱਡ ਛੱਡ ਜਾ ਰਹੇ ਆ। ਤੁਸੀਂ ਮੈਂਬਰਸ਼ਿਪ ਦੀ ਦੇਖੋ, 1100 ਕਿੰਨੇ ਮੈਂਬਰ ਇਸ ਵੇਲੇ ਸੀਰੀਅਲ ਚੱਲ ਰਹੀ ਆ, ਮੈਂਬਰ ਹੈ।
ਕੈਸ਼ੀਅਰ ਦੇ ਲਈ ਰਿੰਕੂ ਬੰਗਾ ਜੀ, ਰਕੇਸ਼ ਬੰਗਾ ਜੀ। ਔਰ ਜੁਆਇੰਟ ਸੈਕਟਰੀ ਦੇ ਲਈ ਆਗਮ ਪਰਾਸ਼ਰ। ਬਹੁਤ ਬਹੁਤ ਧੰਨਵਾਦ ਤੁਹਾਡਾ ਪਰਾਸ਼ਰ ਜੀ ਕਿ ਤੁਸੀਂ ਇਹ ਵਧੀਆ ਟੀਮ ਜਿਹੜੀ ਹੈਗੀ ਮੈਨੂੰ ਲਿਖ ਕੇ ਦਿੱਤੀ, ਜੋ ਮੈਂ ਅਨਾਉਂਸ ਕਰ ਰਿਹਾ ਹੈਗਾ। ਔਰ ਸਾਰੇ ਅਸੀਂ ਇਹ ਵਾਅਦਾ ਕਰਦੇ ਹੈਗੇ, ਇਹ ਟੀਮ ਨੂੰ ਜਿਤਾ ਕੇ ਇਸ ਕਲੱਬ ਦੀ ਬਾਗਡੋਰ ਇਹਨਾਂ ਨੂੰ ਸੰਭਾਲਾਂਗੇ। ਇਹਨਾਂ ਦਾ ਜਿਹੜੀ ਐਗਜ਼ੀਕਿਊਟਿਵ ਕਮੇਟੀ ਹੈਗੀ ਆ, ਉਹ ਅੱਜ ਰਾਤ ਨੂੰ ਅਸੀਂ ਫਾਈਨਲ ਕਰ ਦਾਂਗੇ। ਉਹ ਤੁਹਾਡੇ ਵਿੱਚੋਂ ਹੀ, ਜਿਹੜੇ ਇੱਥੇ ਬੰਦੇ ਬੈਠੇ, ਉਹਨਾਂ ਵਿੱਚੋਂ ਹੀ ਬਣਾਣੀ ਹੈ। ਔਰ ਜੇ ਕੋਈ ਬੰਦਾ ਇੰਟਰਸਟਡ ਹੈਗਾ, ਉਹ ਸਾਨੂੰ ਦੱਸ ਦੇ ਕਿ ਮੈਂ ਵੀ ਆਣਾ ਚਾਹੁੰਦਾ ਹੈਗਾ ਐਗਜ਼ੀਕਿਊਟਿਵ ਕਮੇਟੀ ਦੇ ਵਿੱਚ, ਅਸੀਂ ਉਹਨੂੰ ਵੀ ਲੈ ਸਕਾਂਗੇ, ਕਿਉਂਕਿ ਅਸੀਂ ਨੌ ਬੰਦੇ ਲੈਣੇ ਹੈਗੇ ਆ, ਤੁਹਾਡੇ ਵਿੱਚੋਂ ਹੀ ਲੈਣੇ ਹੈਗੇ। ਕੁਝ ਸਾਡੇ ਕੋਲ ਨਾਂ ਹੈਗੇ, ਜਿਹੜੇ ਕੋਈ ਹੋਰ ਬੰਦੇ ਇੰਟਰਸਟਡ ਹੈਗੇ, ਉਹ
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ
ਕਿ ਖੁਰਾਨਾ ਸਾਹਿਬ ਨੇ ਐਫਰਟਸ ਕਰਕੇ ਆਪਾਂ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਔਰ ਜਿਸ ਕੰਮ ਲਈ ਇਕੱਠੇ ਕੀਤਾ, ਆਪਾਂ ਸਾਰਿਆਂ ਨੂੰ ਪਤਾ, ਕਿਉਂਕਿ ਪਿਛਲੇ 10 ਦਿਨ ਤੋਂ
ਪਹਿਲਾਂ ਹੀ ਗੱਲ ਦੱਸ ਦੇਣਾ ਚਾਹੁੰਦਾ, ਕਲੱਬ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਣ ਲੱਗਾ ਸੀ। ਇੱਕ ਟੀਮ ਨੇ, ਇੱਕ ਪਾਰਟੀ ਨੇ ਕੋਈ 35 ਤੋਂ 40 ਮੈਂਬਰ 11,000 ਦੇ ਨਾਲ ਬਣਾਏ ਤਾਂ ਕਿ ਅਸੀਂ ਇਲੈਕਸ਼ਨ ਜਿੱਤ ਸਕੀਏ। ਮੈਂ ਇਹ ਦੱਸਣਾ ਚਾਹੁੰਦਾ ਵੀ ਚੌਥੇ ਮਹੀਨੇ ਮੈਂ ਅਪ੍ਰੈਲ ਦੇ ਵਿੱਚ ਦੋ ਮੈਂਬਰ ਬਣਾਏ ਆ 51,000 ਰੁਪਏ 'ਚ। ਮੈਂ ਕਲੱਬ ਨੂੰ ਇਸ ਤਰ੍ਹਾਂ ਚਲਾਇਆ, 51,000 ਦੇ ਮੈਂਬਰ ਬਣਾ ਕੇ 10-12 ਕਲੱਬ ਨੂੰ ਮੈਂ ਚਲਾਇਆ। ਲੇਕਿਨ ਅੱਜ ਜਦੋਂ ਦੇਖੇ ਮਾਹੌਲ ਖਰਾਬ ਹੋ ਜਾਏਗਾ, ਮੈਂ ਆਪਣੇ ਇਕੱਲੇ ਲੈਵਲ ਤੇ ਜਾ ਕੇ ਹਾਈ ਕੋਰਟ ਦੀ ਤਿਆਰੀ ਕੀਤੀ। ਫਿਰ ਆਪਣੇ ਭਰਾ ਮੇਰੇ ਬਹਿ ਗਏ, ਅਸੀਂ ਦੋ ਤਿੰਨ ਮੀਟਿੰਗਾਂ ਕਰਕੇ ਇਹਦਾ ਫੈਸਲਾ ਕੀਤਾ। ਮੈਨੂੰ ਕਹਿਣ ਲੱਗੇ ਕਿ ਦੱਸੋ ਤੁਸੀਂ ਕਹਿੰਦੇ ਆ। ਮੈਂ ਕਿਹਾ ਸਭ ਤੋਂ ਪਹਿਲਾਂ ਕਲੱਬ ਨੂੰ ਬਚਾਉਣਾ ਚਾਹੁੰਦਾ, ਮੈਨੂੰ ਪ੍ਰਧਾਨਗੀ ਦਾ ਨਹੀਂ, ਕੁਛ ਨਹੀਂ, ਕਲੱਬ ਨੂੰ ਬਚਾ ਲਓ। ਸਭ ਨੇ ਬਹਿ ਕੇ, ਕਿਉਂਕਿ ਜਿਹੜਾ ਕਲੱਬ ਹੈ, ਜੇ ਗਲਤ ਹੱਥਾਂ 'ਚ ਚਲ ਗਿਆ ਤੇ ਕਲੱਬ ਨਹੀਂ ਕਲੱਬ ਨਹੀਂ ਰਹਿਣਾ, ਇਹ ਹੱਤਾ ਬਣ ਜਾਣਾ। ਜਿਹੜਾ ਕਲੱਬ ਬਣਾਇਆ ਸੀ ਪਹਿਲੇ ਮੈਂ 2005।
ਬਹੁਤ ਹੀ ਰਿਸਪੈਕਟਡ ਮੈਂਬਰਸ, ਸਟੇਜ ਤੇ ਬੈਠੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਪਰਾਸ਼ਰ ਜੀ, ਅਸ਼ੋਕ ਸੇਠੀ ਜੀ, ਕੁੰਦੀ ਜੀ, ਭਾਰਦਵਾਜ ਜੀ ਤੇ ਦਰਜਾ ਬਦਰਜਾ ਜਿਹੜੇ ਸਾਡੇ ਤੇ ਸੀਨੀਅਰ ਮੈਂਬਰ ਬੈਠੇ ਆ, ਮੈਂ ਇੱਥੇ ਆਉਣ ਤੇ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਤੁਹਾਡਾ ਸਾਰਿਆਂ welcome ਕਰਦਾ। ਅੱਜ ਦੀ ਜਿਹੜੀ ਇਲੈਕਸ਼ਨ ਸਿਟੀ ਕਲੱਬ ਦੀ ਹੋਣ ਜਾ ਰਹੀਆਂ, ਤਕਰੀਬਨ ਦੇਖਿਆ ਜਾਵੇ ਤਾਂ 9 ਸਾਲ ਬਾਅਦ ਹੋਣ ਜਾ ਰਹੀਆਂ। 2016 ਚ ਇਲੈਕਸ਼ਨਾਂ ਹੋਈਆਂ ਸੀ, ਉਸ ਤੋਂ ਬਾਅਦ ਇਲੈਕਸ਼ਨਾਂ ਨਹੀਂ ਹੋਈਆਂ 9 ਸਾਲ। ਤੇ ਆਪਾਂ ਚਾਹੁੰਦੇ ਆ ਕਿ ਸਾਡਾ, ਕਿਉਂਕਿ ਇਹ ਜਿਹੜਾ ਇੱਕ ਸਿਟੀ ਕਲੱਬ ਹੈਗਾ ਜਾਂ ਕਿਸੇ ਵੀ ਸਿਟੀ ਕੋਈ ਕਲੱਬ ਹੁੰਦੀ ਆ, ਉੱਥੇ ਦੇ ਉਹਨਾਂ ਦੇ ਪਰਿਵਾਰ ਜਿਹੜੇ ਉਸ ਸ਼ਹਿਰ 'ਚ ਰਹਿੰਦੇ ਆ ਜਾਂ ਉਹਨਾਂ ਦੇ ਬੱਚੇ, ਇਸ ਇੱਕ ਬਹੁਤ ਵੱਡਾ ਕਹਿ ਸਕਦੇ ਆ ਕਿ ਸਾਡਾ ਇੱਕ ਯੋਗਦਾਨ ਹੁੰਦਾ। ਕਿਉਂਕਿ ਜਦੋਂ 94 'ਚ ਮੈਂ ਇਸ ਕਲੱਬ ਦਾ ਮੈਂਬਰ ਬਣਿਆ ਸੀ ਤਾਂ ਮੈਂ ਉਸ ਵੇਲੇ 20 ਸਾਲ ਮੇਰੀ ਉਮਰ ਸੀ ਤੇ ਮੈਨੂੰ ਇੱਕ ਸ਼ੌਂਕ ਸੀ ਬੈਡਮਿੰਟਨ ਖੇਡਣ ਦਾ। ਫਗਵਾੜੇ ਕਿਤੇ ਬੈਡਮਿੰਟਨ ਹਾਲ ਨਹੀਂ ਹੁੰਦਾ ਸੀ ਤਾਂ ਮੈਂ ਇਸ ਕਲੱਬ ਦਾ ਮੈਂਬਰ ਬਣਿਆ। ਤਾਂ ਮੈਂ ਅੱਜ ਵੀ
ਐਜ਼ ਏ ਬਿਜ਼ਨਸਮੈਨ ਆਪਾਂ ਨੂੰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕਲੱਬਾਂ ਦੇ ਵਿੱਚ ਜਾਣਾ ਪੈਂਦਾ। ਉਹਨਾਂ ਕਲੱਬਾਂ ਦੇ ਵਿੱਚ ਜਾ ਕੇ ਡਿਸਿਪਲਿਨ ਦੇਖੀਦਾ ਔਰ ਕਲੱਬ ਦੇ ਵਿੱਚ ਜਾ ਕੇ ਉਹ ਮਜ਼ਾ ਆ ਜਾਂਦਾ ਬੰਦੇ ਨੂੰ ਦੇਖੀਦਾ। ਅਸੀਂ ਆਪਣੇ ਆਪ ਨੂੰ ਉੱਥੇ ਹੀ ਕਰਸ ਕਰਦੇ ਹਾਂ ਵੀ ਯਾਰ, ਸਾਡੀ ਸਿਟੀ ਕਲੱਬ ਫਗਵਾੜੇ ਦੀ ਤਾਂ ਕੁਛ ਵੀ ਨਹੀਂ ਹੈ।
ਮੰਗੇ ਵੀ ਬਣਾਓ ਯਾਰ, ਸਾਰੇ, ਸਾਰੇ, ਸਾਰੇ ਇੱਧਰ, ਸਾਰੇ ਇੱਧਰ।
ਸਾਰੇ ਜਣੇ ਵੀ ਬਣਾ ਲਓ ਜੀ ਆਪਣੇ ਥੱਲੇ ਨੂੰ ਕਰਕੇ ਫੇਸ ਤੋਂ। ਹਾਂ, ਫੇਸ ਹੋਰ ਨਾ ਕਿਸੇ ਦੇ ਆਵੇ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਖੁਰਾਨਾ ਸਾਹਿਬ ਨੇ ਐਫਰਟਸ ਕਰਕੇ ਆਪਾਂ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਔਰ ਜਿਸ ਕੰਮ ਲਈ ਇਕੱਠੇ ਕੀਤਾ, ਆਪਾਂ ਸਾਰਿਆਂ ਨੂੰ ਪਤਾ, ਕਿਉਂਕਿ ਪਿਛਲੇ 10 ਦਿਨ ਤੋਂ
ਸੇਠ ਸਾਹਿਬ ਤੋਂ ਬਾਅਦ ਮੈਂ ਇਸ ਕਲੱਬ ਦੇ ਵਿੱਚ ਸੇਠ ਸਾਹਿਬ ਜਿਹੜੀ ਬਿਲਡਿੰਗ ਬਣਾ ਗਏ ਸੀ, ਉਹਦੇ ਉੱਪਰ ਸਾਰੀ ਬਿਲਡਿੰਗ ਮੈਂ ਬਣਾਈ ਆਪਣੇ ਟੈਨਿਓਰ 'ਚ।
ਉਸ ਤੋਂ ਬਾਅਦ ਮੈਂ ਕਾਫੀ ਕੰਮ ਕੀਤਾ, ਫੈਮਿਲੀ ਕਲੱਬ ਬਣਿਆ ਸੀ, ਲੇਕਿਨ ਮੇਰੇ ਜਾਣ ਤੋਂ ਬਾਅਦ ਮੇਰੇ ਕੋਲ ਚਾਰਜ ਲੈ ਲਿਆ ਗਿਆ, ਪਾਰਟੀ ਦੂਸਰੀ ਆ ਗਈ ਤੇ ਉਦੋਂ ਵਿੱਚ ਤਾਂ ਇਹੀ ਹੋਇਆ ਕਿ ਚਾਰਜ ਲੈਣ ਤੋਂ ਬਾਅਦ ਸਾਰਾ ਕੰਮ ਫਿਰ ਖਰਾਬ ਹੋ ਗਿਆ। ਇੱਕ ਜਦੋਂ ਫਿਰ ਮੈਂ ਹੁਣ ਮੈਨੂੰ ਬੁਲਾਇਆ ਗਿਆ ਭਗਤਾ ਕਲੇਰ ਨੇ 2019 'ਚ ਕਿ ਤੁਸੀਂ ਆ ਕੇ ਕਲੱਬ ਸੰਭਾਲੋ। ਉਹਦੇ ਵਿੱਚ ਮੈਨੂੰ ਦੇ ਦਿੱਤੇ, ਐਸਡੀਐਮ ਸਾਹਿਬ ਦੇ ਦਿੱਤੇ, ਤਹਿਸੀਲਦਾਰ ਦੇ ਦਿੱਤਾ, ਨੈਂਸੀ ਦਾ ਦੇ ਦਿੱਤਾ, ਇੰਡਸਟਰੀ ਅਫਸਰ ਦੇ ਦਿੱਤਾ, ਐਕਸਾਈਜ਼ ਦਾ ਦੇ ਦਿੱਤੇ। ਮੈਂ ਇਕੱਲਾ ਮੈਂਬਰ ਚੁਣਿਆ, ਮੈਨੂੰ ਦਿੱਤਾ ਇਹਨਾਂ ਨੇ, ਕਿਉਂਕਿ ਤੁਹਾਨੂੰ ਪਤਾ ਅਫਸਰ ਤੱਕ ਆਈ ਸਾਲ ਦਾ ਕੰਮ ਕਰਦੇ ਆ। ਉਹਨਾਂ ਨੇ ਮੈਨੂੰ ਡਿਊਟੀ ਦੇ ਦਿੱਤੀ ਕਿ ਡੇ ਟੂ ਡੇ ਵਰਕਿੰਗ ਤੁਸੀਂ ਕਰਨੀ ਹੈ। ਇੱਥੇ ਮੈਂ ਕਿ ਸਭ ਮੈਂਬਰਾਂ ਨੂੰ ਯਾਦ ਹੋਊਗਾ, ਇੱਥੇ ਜਿਹੜਾ ਇੱਕ ਮੈਨੇਜਰ ਸੀਗਾ, ਉਹਨੇ ਕਲੱਬ ਦੇ ਉੱਪਰ ਕੇਸ ਕਰਤਾ ਸੀ। ਉਹਨੇ 7 ਕੁ 8 ਲੱਖ ਦਾ ਰੁਪਈਆ ਕਲੇਮ ਕੀਤਾ ਸੀਗਾ। ਮੈਂ ਆ ਕੇ ਉਸ ਮੈਨੇਜਰ ਨੂੰ ਕੱਢਿਆ, 1 ਰੁਪਈਆ ਨਹੀਂ ਦਿੱਤਾ। ਜਿਹੜੀ ਨਵੀਂ ਟੀਮ ਅਸੀਂ ਅਨਾਉਂਸ ਕੀਤੀ ਆ ਇਲੈਕਸ਼ਨ ਲਈ, ਉਹਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਸ ਕਰਦਾ ਕਿ ਜਿਹੜੀ ਟੀਮ ਹੈ ਅਗਲੇ ਸਾਲ ਵਧੀਆ ਕੰਮ ਕਰੇਗੀ। ਜਿਹੜੇ ਪਿਛਲੇ ਟੀਮਾਂ 'ਚ ਕੰਮ ਕਰਕੇ ਗਏ ਆ, ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦਾ, ਜਿਹੜਾ ਸਿਟੀ ਕਲੱਬ ਹੈ 109 ਕਲੱਬਾਂ ਨਾਲ ਹਿੰਦੁਸਤਾਨ ਦੇ ਅਟੈਚ ਹੈਗਾ। ਸਾਡਾ ਮੈਂਬਰ ਕਾਰਡ ਲੈ ਕੇ ਹਿੰਦੁਸਤਾਨ ਦੀਆਂ 109 ਕਲੱਬਾਂ 'ਚ ਜਾ ਸਕਦਾ ਔਰ ਜਿੱਥੇ ਇੱਕ ਮੈਂਬਰਸ਼ਿਪ ਜਿਹੜੀ ਹੈ 10 ਲੱਖ ਰੁਪਏ ਹੈਗੀ ਆ, ਉੱਥੇ ਬੰਦਾ ਸਾਡਾ ਕਾਰਡ ਲੈ ਕੇ ਜਾ ਸਕਦਾ। ਮੈਂ ਉਮੀਦ ਕਰਦਾ ਕਿ ਨਈ ਟੀਮ ਆਏਗੀ, ਉਹ ਕਲੱਬ ਨੂੰ ਬਹੁਤ ਉਚਾਈਆਂ 'ਤੇ ਲੈ ਕੇ ਜਾਏਗੀ। ਅਸੀਂ ਇਹਨਾਂ ਨਾਲ ਹਮੇਸ਼ਾ ਸਾਥ ਦੇਵਾਂਗੇ। ਮੇਰੀ ਜਿੱਥੇ ਜ਼ਰੂਰਤ ਹੋਏਗੀ, ਮੈਂ ਇਸ ਟੀਮ ਦਾ ਸਾਥ ਦਊਂਗਾ। ਧੰਨਵਾਦ।
ਸਿਟੀ ਕਲੱਬ ਦੇ ਮੈਂਬਰਾਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਅਸੀਂ ਸਾਡੇ ਜਿਹੜੇ ਸਾਡੇ ਬਹੁਤ ਹੀ ਸੀਨੀਅਰ ਮੈਂਬਰਸ ਹੈਗੇ ਆ, ਅਸ਼ੋਕ ਪਰਾਸ਼ਰ ਜੀ, ਅਸ਼ੋਕ ਸੇਠੀ ਜੀ ਤੇ ਬਾਕੀ ਜਿੰਨੇ ਸਾਡੇ ਇੱਥੇ ਆਏ ਆ, ਇਹ 'ਚ ਅਸੀਂ ਇੱਥੇ ਇੱਕ ਟੀਮ ਅਨਾਉਂਸ ਕੀਤੀ ਆ, ਜਿਸ ਵਿੱਚ ਵਾਈਸ ਪ੍ਰੈਜ਼ੀਡੈਂਟ ਲਈ ਪਰਮਜੀਤ ਸਿੰਘ ਖੁਰਾਨਾ ਜੀ, ਸੈਕਟਰੀ ਲਈ ਧਰਮਿੰਦਰ ਟੋਨੀ ਜੀ, ਕੈਸ਼ੀਅਰ ਲਈ ਰਕੇਸ਼ ਬਾਂਗਾ ਜੀ ਤੇ ਜੁਆਇੰਟ ਸੈਕਟਰੀ ਲਈ ਅਗਮ ਪਰਾਸ਼ਰ ਜੀ। ਤੇ ਜਲਦੀ ਅਸੀਂ ਜਿਹੜੇ ਨੌ ਮੈਂਬਰ ਐਗਜ਼ੀਕਿਊਟਿਵ ਦੇ ਹੈਗੇ, ਅੱਜ ਰਾਤ ਨੂੰ ਫਾਈਨਲ ਕਰਕੇ ਕੱਲ੍ਹ ਅਸੀਂ ਉਹ ਵੀ ਅਨਾਉਂਸ ਕਰ ਦੇਣੇ ਆ। ਤੇ ਮੈਂ ਸਮੂਹ ਕਲੱਬ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਕਿ ਆਓ ਆਪਾਂ, ਜਿਸ ਤਰ੍ਹਾਂ ਪਰਾਸ਼ਰ ਜੀ ਨੇ ਕਿਹਾ, ਅਸ਼ੋਕ ਸੇਠੀ ਜੀ ਨੇ ਕਿਹਾ ਜਾਂ ਇਸ ਮੀਟਿੰਗ 'ਚ ਅੱਜ ਸਾਰੇ ਬੁਲਾਰਿਆਂ ਨੇ ਕਿਹਾ ਕਿ ਆਪਾਂ ਕਲੱਬ ਨੂੰ ਇੱਕ ਬਹੁਤ ਵਧੀਆ ਕਲੱਬ ਬਣਾਉਣਾ, ਕਿਉਂਕਿ ਇੱਥੇ ਕੋਈ ਡਿਸਿਪਲਿਨ ਨਹੀਂ ਹੈਗਾ। ਮੈਂਬਰ ਅਗਰ ਦੇਖਿਆ ਜਾਵੇ ਤਾਂ ਤਕਰੀਬਨ 1150 ਦੇ ਕਰੀਬ ਇੱਥੇ ਸੀਰੀਜ਼ ਬਣ ਚੁੱਕੀ, ਲੇਕਿਨ ਇਸ ਵੇਲੇ ਜਿਹੜੇ ਮੈਂਬਰ ਹੈਗੇ 377, ਬਾਕੀ ਮੈਂਬਰ ਛੱਡ ਕੇ ਜਾ ਚੁੱਕੇ ਆ। ਤੇ ਮੈਨੂੰ ਪੂਰੀ ਉਮੀਦ ਆ ਇਸ ਨਵੀਂ ਟੀਮ ਤੋਂ ਕਿ ਇਹ ਮੈਂਬਰ ਇਹਨੂੰ ਵੱਡੀ ਗਿਣਤੀ ਜਿਤਾਉਣਗੇ, ਇਹਨਾਂ ਨੂੰ ਵੋਟਾਂ ਪਾ ਕੇ। 8 ਤਰੀਕ ਨੂੰ ਵੋਟਾਂ ਪੈਣੀਆਂ ਤੇ ਮੈਂ ਸਮਝਦਾ ਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਇਸ ਸਿਟੀ ਕਲੱਬ ਨੂੰ ਇੱਕ ਵਧੀਆ ਕਲੱਬ ਬਣਾਈਏ, ਕਿਉਂਕਿ ਸ਼ਹਿਰ 'ਚ ਹਰੇਕ ਸ਼ਹਿਰ ਦਾ ਇੱਕ ਕਲੱਬ ਹੁੰਦਾ ਜਿੱਥੇ ਬੱਚੇ ਆਪਣੇ ਜਾ ਕੇ ਉੱਥੇ ਸਪੋਰਟਸ ਕਰ ਸਕਦੇ ਆ। ਤਾਂ ਮੈਂ ਸਮਝਦਾ ਕਿ ਸਾਡੇ ਕਲੱਬ ਸ਼ਹਿਰ ਦੇ ਬਹੁਤ ਸੈਂਟਰ 'ਚ ਆ ਤੇ ਮੈਨੂੰ ਪੂਰੀ ਉਮੀਦ ਤੇ ਪੂਰਾ ਵਿਸ਼ਵਾਸ ਆ ਕਿ ਨਵੀਂ ਟੀਮ, ਚਾਹੇ ਉਹ ਸਪੋਰਟਸ ਦਾ ਹੋਵੇ, ਚਾਹੇ ਉਹ ਇੱਥੇ ਐਕਟੀਵਿਟੀ ਹੋਣ, ਚਾਹੇ ਡਿਸਿਪਲਿਨ ਹੋਵੇ, ਪੂਰਾ ਕਾਇਮ ਰੱਖੂਗੇ ਤੇ ਇੱਕ ਵਧੀਆ ਇੱਥੇ ਮਾਹੌਲ ਬਣਾਉਗੇ। ਇੰਨਾ ਹੀ ਕਹਿੰਦਾ, ਨਵੀਂ ਟੀਮ ਤੋਂ ਇੱਕ ਵਾਰ ਉਹਨਾਂ ਨੂੰ ਵਧਾਈਆਂ ਵੀ ਦਿੰਦਾ ਤੇ ਇਸ ਉਮੀਦ ਤੇ ਕਿ ਆਪਣੇ ਸਿਟੀ ਕਲੱਬ ਦੇ ਮੈਂਬਰ ਇਸ ਨਵੀਂ ਟੀਮ ਨੂੰ ਆਪਣਾ ਭਰਪੂਰ ਯੋਗਦਾਨ ਦੇਣਗੇ।